ਆਪਾਂ ਸਮਝੇ ਨਹੀਂ, ਆਪਾਂ ਮਾਰਨ ਦੀਆਂ ਥਾਣੇਦਾਰਾਂ ਨੂੰ ਧਮਕੀਆਂ ਦੇ ਰਹੇ ਹਾਂ ਦਰਬਾਰ ਸਾਹਿਬ ਚੋਂ। ਤੁਹਾਡੇ ਕੋਲੇ ਐਸਐਸਪੀ ਜਾ ਕੇ ਤੁਹਾਡੇ ਗੋਡੇ ਟੇਕ ਰਹੇ ਆ। ਕੀ ਦਰਬਾਰ ਸਾਹਿਬ 'ਚ ਆਪਾਂ ਥਾਣੇਦਾਰਾਂ ਨੂੰ ਧਮਕੀਆਂ ਦੇਣੀਆਂ? ਆਪਾਂ ਅਹਿਮੀਅਤ ਜਾਣਦੇ ਹਾਂ ਦਰਬਾਰ ਸਾਹਿਬ? ਆਪਾਂ ਕਰ ਕੀ ਰਹੇ ਹਾਂ? ਮੈਂ ਕਹਿਣਾ ਨਹੀਂ ਸੀ ਚਾਹੁੰਦਾ ਇਹ ਲਫ਼ਜ਼।
ਥਾਣੇਦਾਰ ਹੈ ਕੋਈ ਉੱਥੋਂ ਸਦਰ ਦਾ, ਉਹਨੇ ਉਸ ਸਿੰਘ ਨੂੰ ਪਕੜਿਆ, ਥਾਣੇ ਲਿਜਾ ਕੇ ਕੁੱਟਿਆ। ਉਹ ਪੁੱਛਦਾ, ਕੁੱਟਦਾ ਕਿਉਂ ਹੈ? ਆਂਹਦਾ, ਤੂੰ ਅੰਮ੍ਰਿਤ ਕਿੱਥੋਂ ਛਕਿਆ? ਉਹਨੇ ਕਹਿ ਦਿੱਤਾ ਭਿੰਡਰਾਂ ਵਾਲਿਆਂ ਕੋਲ। ਕਹਿੰਦਾ ਫਿਰ ਆ ਜਾ। ਤਾਂਹੀਓਂ ਤਾਂ ਪੁੱਛਿਆ। ਕੁੱਟ ਕੁੱਟ ਕੇ ਉਹਦੀ ਸੱਜੀ ਲੱਤ ਜਿਹੜੀ ਬਹੁਤ ਮੋਟੀ ਕੀਤੀ, ਸੁਜਾ ਦਿੱਤੀ ਤੇ ਦਾੜ੍ਹੀ ਮੁੰਨ ਕੇ ਤੇ ਮੇਰੇ ਕੋਲ ਭੇਜ ਦਿੱਤਾ ਤੇ ਨਾਲ ਇਹ ਕਹਿ ਦਿੱਤਾ ਵੀ ਜਾ ਜਾ ਕੇ ਭਿੰਡਰਾਂ ਵਾਲੇ ਨੂੰ ਕਹਿ ਦੇ ਜਿਹੜਾ ਕੁਝ ਕਰਨਾ ਕਰ ਲੈ। ਮੇਰੇ ਕੋਲ ਤਾਂ ਸੁਨੇਹਾ ਪੁੱਜ ਗਿਆ, ਮੈਂ ਤਾਂ ਅਜੇ ਕੋਈ ਐਲਾਨ ਵੀ ਨਹੀਂ ਕੀਤਾ, ਨਾਮ ਨਹੀਂ ਲਿਆ, ਚੁੱਪ ਬੈਠਾ।
ਲਹਿਰ ਦੀ ਚੜ੍ਹਾਈ ਵੇਲੇ ਲੋਕ ਜ਼ਿੰਦਗੀ ਤੇ ਮੌਤ ਦੇ ਫਰਕ ਨੂੰ ਭੁੱਲੇ ਹੁੰਦੇ ਨੇ ਤੇ ਕੁਝ ਵੀ ਕਰ ਗੁਜ਼ਰਨ ਨੂੰ ਇੱਕ ਖੇਡ ਵਾਂਗ ਸਮਝਦੇ ਨੇ, ਪਰ ਲਹਿਰਾਂ ਦੇ ਉਤਾਰਾਂ ਵੇਲੇ ਆਪਣੇ ਸਮਿਆਂ ਦੇ ਸੂਰਮੇ ਵੀ ਕਈ ਵਾਰ ਬਾਹਰ ਦੇ ਰਸਤੇ ਭਾਲਣ ਲੱਗਦੇ ਨੇ। ਤੁਹਾਨੂੰ ਪੰਜਾਬ 'ਚ YouTube ਤੇ ਬੈਠੇ ਇਦਾਂ ਦੇ ਮਿਲ ਜਾਣਗੇ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ, ਇੱਥੋਂ ਹੀ ਗਏ, ਉੱਥੇ ਬਹਿ ਕੇ ਉਹ ਖਾਲਿਸਤਾਨ ਦੀ ਜਈ ਤਈ ਫੇਰ ਰਹੇ ਹੁੰਦੇ ਨੇ। ਤੁਸੀਂ ਕੀ ਕਰ ਸਕਦੇ ਹੋ? ਜੇ ਕੋਈ ਉਹਨਾਂ ਬਾਰੇ ਕਹਿੰਦਾ ਤੇ ਅੱਧੇ ਆਪਣੇ ਕਹਿਣਗੇ, ਦੇਖੋ ਜੀ ਬਹੁਤ ਸੇਵਾ ਕੀਤੀ ਹੋਈ ਹੈ, ਬਹੁਤ ਸੇਵਾ, ਭਾਈ ਸੇਵਾ ਕੀਤੀ ਹੈ, ਹੁਣ ਤੁਸੀਂ ਜੜ੍ਹਾਂ 'ਚ ਤੇਲ ਹੀ ਦੇਈ ਜਾਣਾ, ਤੇ ਨਹੀਂ ਤੁਸੀਂ ਕਰ ਸਕਦੇ ਚੁੱਪ ਕਰ ਜਾਓ।
ਗੁਰੂ ਰਾਮਦਾਸ ਦੀ ਨਗਰੀ ਆ, ਉੱਥੇ ਬਖਸ਼ੇ ਜਾਂਦੇ ਆ, ਕਿਸੇ ਨੂੰ ਮਾਰਨ ਲਈ ਨਹੀਂ ਕਿਹਾ ਜਾਂਦਾ।
ਪਰ ਜੇ ਕੁਰਬਾਨੀ ਕਰਨ ਵਾਲਿਆਂ ਦਾ ਕੋਈ ਖੂਨ ਪੀ ਕੇ ਤੇ ਆਪਣੇ ਆਪ ਨੂੰ ਬਾਦਸ਼ਾਹ ਕਹਾਉਣ ਦਾ ਹੱਕ ਰੱਖਦਾ ਤੇ ਜਾਂ ਕਹਿਲਾਉਣਾ ਚਾਹੁੰਦਾ, ਉਹਦੀ ਲਾਸ਼ ਹਰਮੰਦਰ ਸਾਹਿਬ ਵਾਲੇ ਸਥਾਨ ਚੋਂ ਵੱਢ ਕੇ ਤੇ ਬੁੱਢੇ ਜੋੜੇ ਜਾ ਕੇ ਖੁੱਦੋ ਖੁੰਡੀ ਵੀ ਖੇਡਿਆ ਗਿਆ। ਪਵਿੱਤਰ ਖੂਨ ਵਾਲਿਆਂ ਦੀਆਂ ਲਾਸ਼ਾਂ ਇੱਥੇ ਆਉਂਦੀਆਂ ਤੇ ਅਪਵਿੱਤਰ ਖੂਨ ਵਾਲਿਆਂ ਦੀਆਂ ਲਾਸ਼ਾਂ ਨੂੰ ਇੱਥੋਂ ਸਰੀਰਾਂ ਨੂੰ ਲਾਸ਼ ਬਣਾ ਕੇ ਤੇ ਬਾਹਰ ਲਿਜਾਇਆ ਜਾਂਦਾ ਹੈ। ਇਹ ਕਹਿੰਦਾ ਜੀ ਕਿ ਇੱਥੇ ਆ ਗਏ। ਹਰਮੰਦਰ ਸਾਹਿਬ ਦੀ ਪਰਕਰਮਿਆਂ ਦੀ ਜੋ ਫਰਸ਼ ਹੈ, ਇੱਕ ਇੱਕ ਸਿਰ ਦੇ ਥੱਲੇ ਖਾਲਸਾ ਜੀ ਸੌ ਸੌ ਸ਼ਹੀਦ ਸਿੰਘ ਦਾ ਸਿਰ ਲੱਗਾ, ਇੱਕ ਇੱਕ ਸਿਰ ਦੇ ਥੱਲੇ, ਇੱਕ ਇੱਕ ਇੱਟ ਦੇ ਥੱਲੇ ਇੰਨਾ ਭਾਰੀ ਖੂਨ ਡੁੱਲਿਆ ਇਸ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ। ਤੇ ਇਹ ਉੱਠ ਕੇ ਚੱਪਲੀਆਂ ਝਾੜਦਾ ਝਾੜਦਾ ਬੀਬੀ ਦੀਆਂ ਕਹਿੰਦਾ ਜੀ ਕਿ ਪਵਿੱਤਰਤਾ ਭੰਗ ਕਰ ਦਿੱਤੀ, ਮੈਨੂੰ ਕਿਤੇ ਲੌਂਗੋਵਾਲ ਸਾਹਿਬ ਕਹਿ ਦੇਣ, ਮੈਂ ਅੱਧੇ ਘੰਟੇ 'ਚ ਭਿੰਡਰਾਂ ਵਾਲੇ ਨੂੰ ਉੱਥੋਂ ਕੱਢ ਲਵਾਂਗਾ।
ਇਹ ਵੀ ਜਿਵੇਂ ਭਾਈ ਸਾਹਿਬ ਨੇ ਬਿਲਕੁਲ ਠੀਕ ਕਿਹਾ ਕਿ ਵੀ ਜਿਹੜੇ ਉਸ ਹਾਰੇ ਹੁੰਦੇ ਨੇ, ਕਈ ਅੰਦਰੋਂ ਟੁੱਟ ਜਾਂਦੇ ਨੇ, ਉਹ ਫਿਰ ਕੋਈ ਨਾ ਕੋਈ ਬਹਾਨੇ ਲੱਭ ਰਹੇ ਹੁੰਦੇ ਨੇ। ਲੋਕ ਜਾਂਦੇ ਵੀ ਰਹਿੰਦੇ ਤੇ ਨਵੇਂ ਜਾਂਦੇ ਵੀ ਰਹਿੰਦੇ ਨੇ ਤੇ ਨਵੇਂ ਆਉਂਦੇ ਵੀ ਰਹਿੰਦੇ ਨੇ। ਇਸ ਸੱਚਾਈ ਨੂੰ ਸਾਨੂੰ ਸਮਝਣਾ ਚਾਹੀਦਾ ਹੈ। ਪਰ ਅਕਸਰ ਕੁਝ ਲੋਕ ਇਹ ਭਰਮ ਪਾਲ ਬੈਠਦੇ ਹਨ ਕਿ ਸਿਰਫ ਉਹੀ ਠੀਕ ਹਨ ਤੇ ਉਹ ਨਹੀਂ ਰਹਿਣਗੇ ਤੇ ਪਿੱਛੇ ਕੁਝ ਨਹੀਂ ਰਹੇਗਾ। ਹੁਣ ਲੱਗਦਾ ਜੀ ਸਾਡੇ ਜਿਵੇਂ ਸਾਦਾ ਪੰਜਾਬੀ ਚ ਕਹਿੰਦਾ ਵੀ ਟਟੀਰੀ ਨੇ ਲੱਤਾਂ ਤਾਂਹ ਨੂੰ ਚੁੱਕੀਆਂ ਹੁੰਦੀਆਂ ਵੀ ਅਸਮਾਨ ਮੈਂ ਹੀ ਥੰਮਿਆ ਹੋਇਆ, ਵੀ ਜੇ ਮੈਂ ਇਵੇਂ ਨਾ ਕਰਾਂ ਤਾਂ ਅਸਮਾਨ ਥੱਲੇ ਡਿੱਗ ਪਏਗਾ।